ਕਾਰਦੇਸ ਪਾਰਟੀ ਜਿਹੜੀ ਆ ਉਹ ਸਾਡੇ ਗੁਰੂ ਸਾਹਿਬਾਨ ਦਾ ਪਨ ਕਰਦੀ ਆ ਗੁਰੂ ਨਾਨਕ ਦੇਵ ਜੀ ਦਾ ਪਨ ਕਰਦੀ ਆ ਸੰਤਾਂ ਦਾ ਪਨ ਕਰਦੀ ਆ ਕਿਉਂਕਿ ਸੰਤ ਸਿਟੀਆਰ ਜੀ ਇਸ ਹਾਊਸ ਦੀ ਜਿਹੜੀ ਇਸ ਹਾਊਸ ਨੂੰ ਰੀਜੈਕਟ ਕਰ ਦੇਣ ਦੇ ਬਿਸ਼ਤੀ ਪਾਰਲੀਮੈਂਟ ਦੇ ਅੰਦਰ ਬਿਲਕੁਲ ਸਮੁੱਚੀ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ ਆ ਕੇ ਬਜਟ ਤੇ ਬਹਿਸ ਕਰੋ ਜੇ ਸਾਡੇ ਚ ਕੋਈ ਖਾਮੀਆਂ ਨੇ ਦੱਸੋ ਅਸੀਂ ਦੂਰ ਕਰਾਂਗੇ ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ ਬਹੁਤ ਹੀ ਮੰਦਪਾਗੀ ਗੱਲਾਂ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸਾਡੇ ਗੁਰੂ ਸਾਹਿਬਾਨ ਦਾ ਬਾਨ ਕਰਦੀ ਆ ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ ਸੰਤਾਂ ਦਾ ਅਪਮਾਨ ਕਰਦੀ ਆ ਕਿਉਂਕਿ ਸੰਤ ਸਿਚੀਆਲ ਜੀ ਇਸ ਹਾਊਸ ਦੀ ਜਿਹੜੀ ਇਸ ਹਾਊਸ ਨੂੰ ਰੀਪ੍ਰੋਜੈਕਟ ਕਰਨ ਦੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੀ ਰਾਜ ਸਭਾ ਦੇ ਅੰਦਰ ਉਹ ਇਸ ਹਾਊਸ ਨੇ ਛੁੜ ਕੇ ਭੇਜੇ ਨਗੇ ਪਰ ਲੇਕਰ ਲੀਡਰ ਆਪ ਵੀ ਆਪੋਜੀਸ਼ਨ ਜਿਹੜੇ ਦੇ ਅਗੇ ਉਹ ਜਾਣ ਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ ਬਿਲਕੁਲ ਸਮੁੱਚੀ ਪਾਰਟੀ ਨੂੰ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ ਕਿਉਂਕਿ ਬਹੁ ਆ ਇਸ ਤੋਂ ਬੰਦਪਾ ਕਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ ਉਹਨਾਂ ਦਾ ਪਾਨ ਕਰ ਦੇਣਗੇ ਸ਼ਰਮਾਂ ਵਾਲੀ ਗੱਲ ਆ ਤੁਹਾਡੇ ਤੇ ਲੱਕ ਡੁੱਬ ਕੇ ਮਰ ਜਾਓ ਇਹ ਪੂਰਾ ਪੰਜਾਬ ਜਾਣਦਾ ਕਿ ਤੁਸੀਂ ਇਹ ਰੋਡ ਕਿਤੇ ਜਾਵੇ ਗੁਰੂਆਂ ਦਾ ਪਾਨ ਕੀਤਾ ਜੇ ਰੋਡ ਕਿਤੇ ਜਾਵੇ ਪਾਨ ਕੀਤਾ ਤੁਸੀਂ ਤੁਹਾਡੇ ਕੋਲ ਸਰਕਾਰ ਦਾ ਹੱਥ ਟੈਕ ਹੋਇਆ ਕਾਂਗਰਸ ਪਾਰਟੀ ਜਿਹੜੀ ਆ ਉਹ ਮੈਂ ਸਮਝਦਾ ਸਖਤ ਧਰਮ ਦੇ ਰੋਧ ਨਾ ਕਿ ਤੋਗੇ ਮਰ ਜਾਓ ਉਹਨੂੰ ਡਿਲੀਟ ਕਰ ਦਿੱਤਾ ਜਾਵੇ ਪਾਰਟੀ ਨੇ ਸਾਡੇ ਗੁਰੂਆਂ ਦਾ ਪਾਣ ਕੀਤਾ ਗੁਰਦੁਆਰਿਆਂ ਦਾ ਪਾਣ ਕੀਤਾ ਮੈਂ ਐਸਾ ਹੀ ਅੱਜ ਤੱਕ ਇਤਿਹਾਸ ਰਿਹਾਗਾ ਅੱਜ ਸੰਤਸਪ ਦਾ ਪਾਣ ਕਰ ਦੇਣਗੇ ਮੈਂ ਮੈਂ ਤਾਂ ਹੈਰਾਨ ਹਾਂਗਾ ਇਹਨਾਂ ਬੰਦਿਆਂ ਤੇ ਮੈਂ ਸਾਰੇ ਮਾਰਿਓ ਮੈਂ ਬਸ ਤਾਂ ਇਹ ਕਹਿਣਾ ਹੈ ਕਿ ਜੋ ਖਮੇਸ਼ਾ ਦੀ ਜਾਨ ਨੂੰ ਬਖਸ਼ਣ ਵਾਲੇ ਨੇ ਸੰਤ ਸੀਚੇਵਾਲ ਦੀ ਗੱਲ ਰਹੇ ਨਗੇ ਮੈਂ ਸਾਰਾ ਪੰਜਾਬ ਖਮੇਸ਼ਾ ਦੀ ਸੇਵਾ ਨੂੰ ਅਸੀਂ ਐਕਨੋਲਜ ਕਰਦੇ ਆ ਪਰ ਹਾਊਸ ਦੇ ਵਿੱਚ ਸ਼ਬਦਾਂ ਦੀ ਮर्यादा ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ ਸੰਤ ਸੀਚੇਵਾਲ ਦੀ ਕੀਤੀ ਸੇਵਾ ਤੋਂ ਔਰ ਉਹਨਾਂ ਦੇ ਰਿਜ਼ਲਟਸ ਤੋਂ ਉਹ ਕਾਲੀ ਬੈਠੀ ਕਰਤੀ ਉਹਨਾਂ ਨੇ ਤੁਸੀਂ ਉੱਥੇ ਇਟ ਵਾਸ ਲਾਈਫਲੈਸ ਉਥੇ ਦੁਆਰਾ ਜੀਵਨ ਬਰ ਬਰ ਲੱਗ ਪਿਆ ਉਸ ਵੇਈਂ ਦੇ ਵਿੱਚ ਦੂਰੋਂ ਦੂਰੋਂ ਦੁਨੀਆ 'ਚੋਂ ਲੋਕ ਆ ਕੇ ਸੁਲਤਾਨਪੁਰ ਲੋਧੀ ਕਾਲੀ ਬੇੜੇ ਦੇ ਦਰਸ਼ਨ ਕਰਦੇ ਆ ਸੋ ਮੈਂ ਇਹ ਗੱਲ ਕਰਦਾ ਕਿ ਜਿਹਨੂੰ ਟਾਈਮ ਮੈਗਜ਼ੀਨ ਨੇ ਆਨਰ ਕੀਤਾ ਸਾਡੇ ਵੱਡੇ ਵੱਡੇ ਸਾਇੰਟਿਸਟ ਨੇ ਆਨਰ ਕੀਤਾ ਉਹਨਾਂ ਸਾਰਿਆਂ ਨੂੰ ਵੀ ਗੱਲ ਨੂੰ ਆਨਰ ਕਰਨਾ ਚਾਹੀਦਾ ਜਿ ਸਿਰਫ ਰਾਜਨੀਤੀ ਨਹੀਂ ਕਰਨੀ ਚਾਹੀਦੀ ਦੀਮਾ ਸਾਹਿਬ ਦੀਮਾ ਜੀ ਹਰਕਾ ਜੀਮਾ ਜੀ ਸਪੀਕਰ ਸਾਹਿਬ ਅੱਜ ਜੋ ਕੱਲ ਇੱਕ ਪੰਜਾਬ ਦਾ ਪੰਜਾਬ ਪੱਖੀ ਬਜਟ ਲੋਕ ਪੱਖੀ ਬਜਟ ਬਦੌਟ ਆਡੀਪੋਜਟ ਟੈਕਸ ਬਜਟ ਜਿਹੜਾ ਉਹ ਪੰਜਾਬ ਦਾ ਪੇਸ਼ ਹੋਇਆ ਸਾਰੇ ਮੈਂਬਰ ਆਪਣੀ ਆਪਣੀ ਸੀਟਾਂ ਤੇ ਬੈਠੇਸ ਪਾਰਟੀ ਐਂਡ ਟੈਂਸ਼ਨ ਨਹੀਂ ਭੱਜ ਰਹੀ ਆ ਜਾਰ ਬੁਝ ਕੇ ਭੱਜ ਰਹੀ ਆ ਕਿਉਂਕਿ ਇਹਨਾਂ ਕੋਲ ਇੱਕ ਵੀ ਤੱਥ ਨਹੀਂ ਬੋਲਣ ਦੇ ਲਈ ਇਹਨਾਂ ਨੂੰ ਇਸ ਕਿਉਂਕਿ ਇਸੇ ਗੱਲ ਕਰਕੇ ਬਾਕਆਊਟ ਕਰ ਰਹੇ ਨੇ ਕੋਈ ਨਾ ਕੋਈ ਬਹਾਨਾ ਧਾਰਦੇ ਸੀ ਇੱਕ ਵੀ ਲਾਈਨ ਜਿਹੜੀ ਆ ਉਹ ਬਜਟ ਦੀ ਓਪੋਜ਼ ਨਹੀਂ ਕਰ ਸਕਿਆ ਇੱਕ ਵੀ ਲਾਈਨ ਤੇ ਇਹਨਾਂ ਕੋਲੇ ਬੋਲਣ ਲਈ ਕੋਈ ਮਟੀਰੀਅਲ ਆਇਆ ਨਹੀਂ ਇਸੇ ਗੱਲ ਕਰਕੇ ਇਹ ਜਿਹੜਾ ਅੱਜ ਬਾਕਆਊਟ ਕਰਕੇ ਭੱਜ ਰਿਹਾ ਮੈਂ ਤੁਹਾਡੇ ਜਰੀਏ ਅਪੀਲ ਕਰਦਾ ਕਿ ਆਓ ਹਾਊਸ ਦੇ ਅੰਦਰ ਆ ਕੇ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਓ ਆ ਕੇ ਬਜਟ ਤੇ ਬਹਿਸ ਕਰੋ ਜੇ ਸਾਡੇ ਚ ਕੋਈ ਖਾਮੀਆਂ ਨੇ ਦੱਸੋ ਅਸੀਂ ਦੂਰ ਕਰਾਂਗੇ ਪਰ ਲੇਕਿਨ ਇਸ ਤਰ੍ਹਾਂ ਭੱਜਣਾ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ ਇਹ ਕਾਇਰਤਾ ਦੀ ਨਿਸ਼ਾਨੀ ਹੁੰਦੀ ਆ ਪ੍ਰਤਾਪ ਬਾਜਵਾ ਪਹਿਲਾਂ ਆਪਣੀ ਗੱਲ ਕਰਕੇ ਭੱਜ ਗਿਆ ਔਰ ਉਸ ਤੋਂ ਬਾਅਦ ਜਿਹੜੇ ਉਹਨੇ ਸਾਥੀ ਨੂੰ ਭੱਜ ਕੇ ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਮਿਸਲੀਡ ਕਰਦੀ ਆ ਹਮੇਸ਼ਾ ਹੀ ਝੂਠ ਬੋਲਦੀ ਆ ਉਹਦਾ ਪ੍ਰਣਾਮ ਸਭ ਦੇ ਸਾਹਮਣੇ ਆਗਾ ਆਪਣੀ ਗੱਲ ਬੋਲਦੇ ਨੇ ਵਾਚ ਕੋਈ ਨਾ ਕੋਈ ਬਹਾਨਾ ਲਾ ਕੇ ਭੱਜਦੇ ਨੇ ਜੇ ਸਿੱਧੇ ਆਜਮ ਭਗਤ ਸਿੰਘ ਦੀ ਗੱਲ ਆਈ ਸੀ ਤਾਂ ਭਾਈ 75 ਸਾਲ ਤੋਂ ਪਾਰਟੀ ਦਾ ਕਿਹਦਾ ਰਾਜ ਰਿਹਾ ਦੇਸ਼ ਦੇ ਅੰਦਰ ਸਪੀਕਰ ਸਾਹਿਬ ਕਿਹਦਾ ਰਾਜ ਰਿਹਾਗਾ ਕਾਂਗਰਸ ਪਾਰਟੀ ਦਾ ਰਾਜ ਰਹਾਗਾ। ਔਰ ਕਾਂਗਰਸ ਪਾਰਟੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਿਲਾਫ ਸੀਗੀ। ਹਮੇਸ਼ਾ ਜਦੋਂ ਵੀ ਕਦੇ ਉਹਨਾਂ ਦੀ ਗੱਲ ਆਈਆ ਤਾਂ ਕਾਂਗਰਸ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅਪਮਾਨ ਕੀਤਾਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹਨਾਗਾ। ਸਾਡੇ ਕੌਮਿਕ ਕਨਵੀਨਰ ਹਰਵਿੰਦ ਕੇਜਰੀਵਾੜੀ ਦਾ ਧੰਨਵਾਦ ਕਰਨਾ ਚਾਹਨਾਗਾ ਜਿਨ੍ਹਾਂ ਨੇ ਦੋ ਸਟੇਟਾਂ ਦੇ ਅੰਦਰ ਚਾਹ ਦਿੱਲੀ ਆ ਚਾਹ ਪੰਜਾਬ ਆ ਦੋਨੇ ਸਟੇਟਾਂ ਦੇ ਅੰਦਰ ਹੱਜ ਹਰ ਆਫਿਸ ਦੇ ਅੰਦਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਆ। ਅੱਜ ਹਰ ਆਫਿਸ ਦੇ ਅੰਦਰ ਬਾਬਾ ਸਾਹਿਬ ਭਿਮਰਾਓ ਅੰਬੇਡਕਰ ਜੀ ਦੀ ਫੋਟੋ ਲੱਗੀ ਹੋਈ ਆ ਇਹ ਪੂਰਾ ਦੇਸ਼ ਜਾਣਦਾਗਾ ਸਾਰੇ ਅਪਮਾਨ ਕਰਦੇ ਨੇਗੇ ਇਹਨਾਂ ਲੋਕਾਂ ਨੇ ਅਪਮਾਨ ਕੀਤਾਗਾ ਅੱਜ ਮਹਾਲੀ ਦੇ ਕਮੰਤਰੀ ਏਅਰਪੋਰਟ ਦੇ ਉੱਤੇ ਕਮੰਤਰੀ ਏਅਰਪੋਰਟ ਦੇ ਉੱਤੇ ਸ਼ਹੀਦ ਆਜਮ ਭਗਤ ਸਿੰਘ ਦਾ ਆਦਮ ਕੱਦ ਬੁਤਕੀਰੇ ਲਾਇਆਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਇਆਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਾਇਆਗਾ ਸਰ ਅੱਜ ਸ਼ਹੀਦ ਆਜਮ ਭਗਤ ਸਿੰਘ ਦੇ ਪਿੰਡ ਜੇ ਮੈਡੀਕਲ ਕਾਲਜ ਬਣਾ ਜਾ ਰਿਹਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਚ ਬਣਨ ਜਾ ਰਿਹਾਗਾ ਸੋ ਇਹ ਤੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਸਿਰਫ ਔਰ ਸਿਰਫ ਸਿਆਸੀ ਰੋਟੀਆਂ ਸੇ ਖਿੜੇ ਚਾਹੁੰਦੀ ਆ ਪਰ ਲੈਕਨਸਰੀਅਤ ਦੇ ਵਿੱਚ ਕੁਛ ਕਰਨਾ ਨਹੀਂ ਚਾਹੁੰਦੀ ਬਾਜਬਾ ਸਾਹਿਬ 5 ਸਾਲ ਲੋਕ ਸਭਾ 6 ਸਾਲ ਰਾਜ ਸਭਾ ਔਰ ਦੋ ਤਿੰਨ ਵਾਰ ਐਮਐਲਏ ਚੁਣੇ ਗਏ ਨੇ ਇਹਨਾਂ ਦੀ ਫੈਮਿਲੀ ਦੇ ਮੈਂਬਰ ਚੁਣੇ ਗਏ ਨੇਗੇ ਕਦੇ ਅੱਜ ਤੋਂ ਪਹਿਲਾਂ ਇਹਨਾਂ ਨੇ ਸਿੰਗਲ ਲਾਈਨ ਪੂਰਾ ਰਿਕਾਰਡ ਚੈੱਕ ਕਰਕੇ ਦੇਖ ਲੋ ਸਿੰਗਰ ਲਾਈਨ ਸ਼ਹੀਦ ਅਜਮ ਭਗਤ ਸਿੰਘ ਬਾਰੇ ਬੋਲੀ ਹੋਵੇ ਜਦੋਂ ਉਹਨਾਂ ਦੇ ਸਰਕਾਰ ਸੀ ਕਦੇ ਕਿਉਂ ਨਹੀਂ ਬਾਬਾ ਕਿਉਂ ਨਹੀਂ ਜਿਹੜਾ ਹੈਗਾ ਸ਼ਹੀਦ ਅਜਮ ਭਗਤ ਸਿੰਘ ਦਾ ਬੁੱਤ ਲਾਇਆ ਕਦੇ ਕਿਉਂ ਨਹੀਂ ਉਹਨਾਂ ਦੇ ਨਾਂ ਤੇ ਪੰਜਾਬ ਦੇ ਅੰਦਰ ਇੱਕ ਵੀ ਕੋਈ ਕਾਲਜ ਖੋਲ੍ਹਿਆ ਇੱਕ ਵੀ ਕੋਈ ਯਾਦਗਾਰ ਬਣਾਈ ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸ਼ਹੀਦ ਅਜਮ ਭਗਤ ਸਿੰਘ ਨੂੰ ਜਿਹੜਾ ਹੈਗਾ ਨਾਇਕ ਦੀ ਕਰਦੀ ਉਹਨਾਂ ਦੀ ਆਈਡੀਆਲੋਜੀ ਦੇ ਖਿਲਾਫ ਆ ਇਕੱਲੇ ਆਮਾ ਵੀ ਪਾਰਟੀ ਦੇਸ਼ ਦੇ ਅੰਦਰ ਜਿਹੜੀ ਸ਼ਹੀਦ ਰਾਜਮ ਪਟਕਸਰ ਸਿੰਘ ਦਾ ਹਮੇਸ਼ਾ ਹੀ ਸਨਮਾਨ ਕਰਦੀ ਆ ਔਰ ਦੇਵਾਂ ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਟਕਸਰ ਸਿੰਘ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਨੇਗੇ ਬਿਲਕੁਲ ਅਸੀਂ ਉਹਨਾਂ ਦੀ ਸੋਚ ਕਰ ਕਰ ਲੈ ਕੇ ਜਾ ਰਹੇ ਆ ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾਗਾ ਜਾਂ ਜਨਮ ਦਿਵਸ ਹੁੰਦਾਗਾ ਅਸੀਂ ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ ਹਰਜੋਤ ਬੈਂਚ ਜੀ ਬੈਠੇ ਨੇਗੇ ਹਮੇਸ਼ਾ ਸਾਰੇ ਕਾਲਜਾਂ ਦੇ ਅੰਦਰ ਸਾਰੇ ਸਕੂਲਾਂ ਦੇ ਅੰਦਰ ਇਹ ਖੁਦ ਜਾ ਕੇ ਫੰਕਸ਼ਨ ਕਰਾਉਂਦੇ ਮੈਂ ਦੇਖਿਆਗਾ ਖੁਦ ਆਮ ਆਦਮੀ ਪਾਰਟੀ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਸਰ ਤੁਹਾਨੂੰ ਵੀ ਪਤਾ ਤੁਸੀਂ ਸਾਰੇ ਆਪਾਂ ਸਾਰੇ ਜਾ ਕੇ ਸ਼ਹੀਦ ਆਜਮ ਭਗਤ ਸਿੰਘ ਦੇ ਪਿੰਡ ਜਾ ਕੇ ਆਪਾਂ ਸਾਰਿਆਂ ਨੇ ਸੌਂ ਖਾਦੀ ਸੀ ਕਿ ਪੰਜਾਬ ਚੋਂ ਕਰਪਸ਼ਨ ਖਤਮ ਕਰਦੀ ਆ ਪੰਜਾਬ ਚੋਂ ਨਸ਼ਾ ਖਤਮ ਕਰਨਾਗਾ ਹੁਣ ਜਦੋਂ ਪੰਜਾਬ ਚ ਕਰਪਸ਼ਨ ਖਤਮ ਹੋ ਰਹੀ ਆ ਜਦੋਂ ਪੰਜਾਬ ਚੋਂ ਨਸ਼ਾ ਖਤਮ ਹੋ ਰਿਹਾ ਜਦੋਂ ਪੰਜਾਬ ਚ ਮਾਫੀਆ ਰਾਜ ਜਿਹੜਾ ਕਾਂਗਰਸ ਪਾਰਟੀ ਨੇ ਪੰਜਾਬ ਚ ਪੈਦਾ ਕੀਤਾ ਸੀ ਜਿਹੜਾ ਕਾਂਦੀਦਨ ਭਾਜਪਾ ਨੇ ਪੰਜਾਬ ਚ ਪੈਦਾ ਕੀਤਾ ਸੀ ਜਦੋਂ ਹੁਣ ਦਮ ਤੋੜਦਾ ਨਜ਼ਰ ਆ ਰਿਹਾ ਸਾਰੇ ਮਗਰਮਛਦੇ ਹੰਝੂ ਉਤੇ ਬਾਹਰ ਆਏ ਨੇ ਹੁਣੇ ਹੁਣੇ ਰੋ ਰਏ ਨੇ ਕਿ ਇੰਨਾ ਮਰੋ ਪੈਦਾ ਕੀਤਾ ਮਾਫੀਆ ਜਿਹੜਾ ਅੱਜ ਉਹ ਪੰਜਾਬ ਚ ਖਤਮ ਕਿਉਂ ਹੋ ਰਿਆ ਅੱਜ ਇਹ ਪੰਜਾਬ ਦੇ ਅੰਦਰ ਸ਼ਰਾਬ ਮਾਫੀਆ ਖਤਮ ਹੋਇਆ ਸਪੀਕਰ ਸਾਹਿਬ ਤਾਂ ਦੁੱਖੀ ਨੂੰ ਲੱਗ ਰਿਹਾ ਉਹ ਕਾਗਰਸੀਆਂ ਨੂੰ ਲੱਗ ਰਿਹਾ ਅੱਜ ਦੁੱਖੀ ਨੂੰ ਲੱਗ ਰਿਹਾ ਅਕਾਲੀ ਦਲ ਭਾਜਪਾ ਨੂੰ ਲੱਗ ਰਿਹਾਗਾ ਮੈਂ ਬੜੇ ਰਿਕਾਰਡ ਨਾਲ ਕਹਿ ਸਕਦਾ ਮੇਰੇ ਕੋਲ ਰਿਕਾਰਡ ਆ ਮੈਂ ਲੈ ਕੇ ਆਇਆ ਅੱਜ ਪੂਰਾ ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਭਾਜਪਾ ਦੇ ਸਮੇਂ ਪੰਜਾਬ ਦੇ ਅੰਦਰ ਲਗਭਗ 400 ਕਰੋੜ ਰੁਪਏ ਦਾ ਸ਼ਰਾਬ ਦਾ ਕਪੜਾ ਹੋਇਆ ਸੀ ਮਿਲ ਕੇ ਰਿਕਾਰਡ ਆ ਸਰ ਜਦੋਂ ਰਿਪਲਾਈ ਬੋਲਣਗੇ ਤਾਂ ਮੈਂ ਰਿਪਲਾਈ ਦੇਵਾਂਗਾ ਹਰ ਕੰ ਦਾ ਕਦੋਂ ਇਹਨਾਂ ਦੇ ਸਮੇਂ ਕਿੰਨੇ ਕਿੰਨੇ ਜਿਹੜੀ ਕੰਮ ਦੋ ਦਿਨ ਪਹਿਲਾਂ ਤੁਸੀਂ ਸਦਨ ਦੇ ਅੰਦਰ ਰਿਪੋਰਟ ਰੱਖੀ ਸੀ ਜੀ ਦੀ ਕਿਸ ਤਰ੍ਹਾਂ ਉਹਨਾਂ ਦੇ ਸਮੇਂ ਕਾਂਗਰਸੀਆਂ ਦੇ ਸਮੇਂ ਮੈਡੀਕਲ ਮੈਡੀਕਲ ਜਿਹੇ ਸਹੂਲਤਾਂ ਨੇ ਨੰਦਾ ਖਲਾਫ ਕੀ ਸੀ ਪੰਜਾਬ ਦੇ ਅੰਦਰ ਕਿਵੇਂ ਉਹਨਾਂ ਦੇ ਸਮੇਂ ਦੇ ਉੱਤੇ ਕੱਪੜੇ ਵੱਡੇ ਪੱਦਰ ਤੇ ਹੋਏ ਲਗੇ ਸੋ ਉਹਨਾਂ ਸਾਰੀਆਂ ਗੱਲਾਂ ਨੂੰ ਸਹਿਣ ਦੀ ਬਜਾਏ ਇਹ ਕੋਈ ਨਾ ਕੋਈ ਬਹਾਨਾ ਬਣਾ ਕੇ ਬਾਕਆਊਟ ਕਰ ਜੰਦੇ ਨੇ ਸੋ ਮੈਂ ਸਮਝਦਾ ਇਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਹਾਊਸ ਤੋਂ ਮਾਫੀ ਮੰਗਣੀ ਚਾਹੀਦੀ ਆ ਸਮੁੱਚੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ ਇਹ ਸਾਡੇ ਗੁਰੂ ਸਾਹਿਬਾਨ ਨੂੰ ਨਹੀਂ ਛੱਡਦੇ ਸਾਡੇ ਸੰਤਾਂ ਨੂੰ ਨਹੀਂ ਛੱਡਦੇ ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨਾਂ ਦੀ ਸੇਵਾ ਕੀਤੀ ਆ ਉਹਨਾਂ ਨੂੰ ਵੀ ਬਖਸ਼ਦੇ ਇਹ ਸਿਰਫ ਇਹ ਚਾਹੁੰਦੇ ਨੇ ਕਿ ਅਸੀਂ ਵੋਟਾਂ ਲੈ ਕੇ ਜਿੱਤ ਜਾਈਏ ਕੋਈ ਨਾ ਕੋਈ ਤਰੀਕਾ ਪੜਾ ਲਈਏ ਸੋ ਪੰਜਾਬ ਜਾਣਦਾ ਪ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਹਮੇਸ਼ਾ ਹੀ ਜਿਹੜਾ ਹੈਗਾ ਸਾਡੇ ਧਰਮ ਦੇ ਨਾਲ ਖਲਬਾਰ ਕੀਤਾਗਾ ਪੰਜਾਬ ਦੇ ਨਾਲ ਖਲਬਾਰ ਕੀਤਾਗਾ ਸੋ ਮੈਂ ਤਾਂ ਸਪੀਕਰ ਸਾਹਿਬ ਤੁਹਾਨੂੰ ਇਹ ਹੀ ਬੇਨਤੀ ਕਰੂੰਗਾ ਕਿ ਕਾਂਗਰਸ ਪਾਰਟੀ ਦੇ ਸਾਰੇ ਜਿਨ੍ਹਾਂ ਨੇ ਵੀ ਇਹ ਜਿਹੜੀ ਸ਼ਬਦ ਬੋਲੇ ਨੇਗੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਜਿਹੜਾ ਜਿਹੜੇ ਅਪਮਾਨ ਕਰਦੇ ਨੇ ਸਾਡੇ ਸੰਤਾਂ ਦਾ ਸਾਡੀ ਆਈਡਿਓਲੋਜੀ ਦਾ ਅਪਮਾਨ ਕਰਦੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ ਮੈਂ ਇਹ ਨਾਲ ਕੁਝ ਕਹਿੰਦਾ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ